ਬੋਲੋ। ਮੈਂ Baljit Singh Modla, member P S E B employee joint forum Punjab. ਅੱਜ ਅਸੀਂ P S E B employee joint forum Punjab ਅਤੇ ਬਿਜਲੀ ਮੁਲਾਜ਼ਮ ਏਕਤਾ ਮੰਚ ਪੰਜਾਬ ਦੇ ਸੱਦੇ ਦੇ ਉੱਤੇ ਸਰਕਲ ਸ੍ਰੀ ਮੁਕਤਸਰ ਸਾਹਿਬ ਦੇ ਸਮੁੱਚੇ ਬਿਜਲੀ ਕਾਮਿਆਂ ਦੇ ਵੱਲੋਂ ਕੋਟਕਪੂਰਾ ਚੌਂਕ ਵਿਖੇ ਅਰਥੀ ਸਾੜ ਜਿਹੜਾ ਪ੍ਰੋਗਰਾਮ ਹੈ ਸਾਡਾ, ਉਹ ਅਸੀਂ ਕੀਤਾ। ਸਾਡੀਆਂ ਮੁੱਖ ਮੰਗਾਂ ਬੜੀਆਂ ਹੀ ਵਾਜਬ ਨੇ। ਪੰਜਾਬ ਦੀ ਸਰਕਾਰ ਲਗਾਤਾਰ ਸਾਡੇ ਨਾਲ ਕੋਝਾ ਮਜ਼ਾਕ ਕੀਤੀ ਜਾ ਰਹੀ ਹੈ। ਜਿਹੜਾ ਸਾਡਾ ਇੱਕ ਇੱਕ ਸੋਲਾਂ ਤੋਂ ਤੀਹ ਛੇ ਦੋ ਹਜ਼ਾਰ ਇੱਕੀ ਤੱਕ ਦਾ ਤਨਖਾਹ ਕਮਿਸ਼ਨ ਦਾ ਏਰੀਅਰ ਬਕਾਇਆ ਖੜਾ ਹੈ, ਉਹ ਇਕੱਲੇ ਮੁਲਾਜ਼ਮਾਂ ਦਾ ਖੜਾ ਹੈ, ਡੀਐਸਪੀ ਤੋਂ ਲੈ ਕੇ ਉੱਪਰ ਤੱਕ ਦੇ ਸਾਰੇ ਅਫਸਰਾਂ ਨੂੰ ਦਿੱਤਾ ਜਾ ਚੁੱਕਾ ਹੈ। ਪੰਜਾਬ ਦੇ ਵਿੱਚ ਐਸਡੀਐਮ ਤੋਂ ਲੈ ਕੇ ਉੱਪਰ ਤੱਕ ਦੇ ਸਾਰੇ ਅਫਸਰਾਂ ਨੂੰ ਦਿੱਤਾ ਜਾ ਚੁੱਕਾ ਹੈ। ਕੀ ਗੱਲ, ਪੈਸਾ ਇਹਨਾਂ ਵਾਰੀ ਹੈਗਾ, ਸਿਰਫ ਸਾਡੇ ਵਾਰੀ ਹੈ ਨਹੀਂ? ਇਹਦੇ ਨਾਲ ਲੰਮੇ ਸਮੇਂ ਤੋਂ ਸਾਡੀਆਂ ਡੀਏ ਦੀਆਂ ਕਿਸ਼ਤਾਂ ਪੈਂਡਿੰਗ ਪਈਆਂ ਨੇ, ਉਹਨਾਂ ਨੂੰ ਵੀ ਸਾਡੇ ਲਈ ਪੈਸਾ ਹੈ ਨਹੀਂ, ਲਗਾਤਾਰ ਇਨਕਾਰ ਕੀਤਾ ਜਾ ਰਿਹਾ। ਪਰ ਉਹ ਉੱਚ ਅਧਿਕਾਰੀ ਡੀਐਸਪੀ ਤੋਂ ਉੱਪਰ ਲੈ ਕੇ ਔਰ ਐਸਡੀਐਮ ਤੋਂ ਉੱਪਰ ਤੱਕ ਦੇ ਸਾਰੇ ਅਧਿਕਾਰੀਆਂ ਨੂੰ ਡੀਏ ਜਿਹੜਾ ਲਗਾਤਾਰ ਦਿੱਤਾ ਜਾ ਰਿਹਾ, ਉਹਨਾਂ ਦਾ ਜ਼ੀਰੋ ਪਰਸੈਂਟ ਵੀ ਡੀਏ ਜਿਹੜਾ ਬਕਾਇਆ ਨਹੀਂ। ਸਾਡਾ ਬਾਰਾਂ ਪਰਸੈਂਟ ਡੀਏ ਹੁਣ ਬਕਾਇਆ ਔਰ ਪਿਛਲੇ ਬਕਾਏ ਦੀਆਂ ਕਿਸ਼ਤਾਂ ਦਾ ਏਰੀਅਰ ਅਜੇ ਤੱਕ ਖੜਾ ਹੈ। ਇਹਦੇ ਨਾਲ ਹੀ ਪੰਦਰਾਂ ਇੱਕ ਪੰਦਰਾਂ ਤੋਂ ਪਹਿਲਾਂ ਜਿਹੜੇ ਮੁਲਾਜ਼ਮ ਭਰਤੀ ਕੀਤੇ ਸੀ, ਉਹਨਾਂ ਮੁਲਾਜ਼ਮਾਂ ਦੇ ਉੱਤੇ ਪਰਖ ਕਾਲ ਦਾ ਸਮਾਂ ਲਾਗੂ ਨਹੀਂ ਹੋਣਾ ਸੀ। ਇਹ ਹਾਈ ਕੋਰਟ ਦਾ ਫੈਸਲਾ ਵੀ ਆ ਗਿਆ ਕਿ ਇਹਨਾਂ ਤੇ ਪਰਖ ਕਾਲ ਦਾ ਸਮਾਂ ਨਹੀਂ ਬਣਦਾ, ਪਰ ਪੰਜਾਬ ਦੀ ਸਰਕਾਰ ਨਾ ਲੋਕਾਂ ਦੀ ਪਰਵਾਹ ਕਰਦੀ ਹੈ ਔਰ ਨਾ ਹਾਈ ਕੋਰਟ ਦੇ ਹੁਕਮਾਂ ਦੀ ਪਰਵਾਹ ਕਰਦੀ ਹੈ।
ਉਹ ਹਰਜਿੰਦਰ ਜਾਈ ਨਾ, ਐਸਸੀ ਨੂੰ ਮਿਲਣਾ। ਹਾਂ,
ਉਹਨਾਂ ਨੇ ਅਜੇ ਤੱਕ ਉਹ ਫੈਸਲਾ ਲਾਗੂ ਨਹੀਂ ਕੀਤਾ।
ਇਸ ਸੰਬੰਧੀ ਕੋਈ ਗੱਲਬਾਤ ਹੋਈ ਹੋਵੇ ਜਾਂ ਮੀਟਿੰਗ?
ਇਸ ਸਬੰਧ ਦੇ ਵਿੱਚ ਲਗਾਤਾਰ ਪੰਜਾਬ ਦੇ ਬਿਜਲੀ ਮੰਤਰੀ ਸਰਦਾਰ ਹਰਭਜਨ ਸਿੰਘ ਜੀ ਈਟੀਓ ਦਾ ਸਾਹਿਬ ਨਾਲ ਦੋ ਮੀਟਿੰਗਾਂ ਹੋ ਚੁੱਕੀਆਂ ਨੇ ਔਰ ਬਿਜਲੀ ਬੋਰਡ ਦੀ ਮੈਨੇਜਮੈਂਟ ਨਾਲ ਲਗਾਤਾਰ ਦੋ ਤਿੰਨ ਮੀਟਿੰਗਾਂ ਹੋ ਚੁੱਕੀਆਂ ਨੇ। ਲਗਾਤਾਰ ਸਾਡੀਆਂ ਇਹ ਮੰਗਾਂ ਹਰ ਵਾਰ ਮੰਨੀਆਂ ਜਾਂਦੀਆਂ ਨੇ, ਇਹ ਕਹਿ ਕੇ ਕਿ ਜਾਇਜ਼ ਨੇ, ਇਹ ਤੁਹਾਡੀਆਂ ਬਣਦੀਆਂ ਨੇ, ਪਰ ਉਹ ਲਾਗੂ ਕਰਨ ਵੇਲੇ ਹਰ ਵਾਰ ਜਿਹੜਾ ਹੈਗਾ ਉਹ ਟਾਲ ਮਟੋਲ ਕੀਤੀ ਜਾਂਦੀ ਹੈ।
ਕੀ ਲੱਗਦਾ ਕਿਉਂ ਨਹੀਂ ਮੰਨ ਲਓ ਮੰਗੀਆਂ ਜਾਂਦੀਆਂ, ਲਾਗੂ ਕਿਉਂ ਨਹੀਂ ਕਰਦੇ, ਕੀ ਕਾਰਨ ਕੀ ਲੱਗਦਾ?
ਅਸੀਂ ਤਾਂ ਇਹ ਸਮਝਦੇ ਹਾਂ ਕਿ ਇਹ 'ਚ ਪੰਜਾਬ ਸਰਕਾਰ ਤੇ ਬਿਜਲੀ ਬੋਰਡ ਦੀ ਮੈਨੇਜਮੈਂਟ ਦੀ ਜਾਣਬੁੱਝ ਕੇ ਜਿਹੜੀ ਹੈਗੀ ਹੈ ਉਹ ਬਦਨੀਤੀ ਹੈ ਕਿ ਪੈਸਾ ਜਿਹੜਾ ਹੈਗਾ ਘੱਟ ਤੋਂ ਘੱਟ ਗਰੀਬ ਤੇ ਆਮ ਲੋਕਾਂ ਨੂੰ ਜਿਹੜਾ ਉਹ ਦਿੱਤਾ ਜਾਵੇ ਔਰ ਇਹਨਾਂ ਤੇ ਵੱਧ ਤੋਂ ਵੱਧ ਜਿਹੜਾ ਹੈਗਾ ਉਹ ਜ਼ੁਲਮ ਕੀਤਾ ਜਾਵੇ।